ਕੌਡੀ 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 ਕੌਡੀ।
ਲਓ ਬੁੱਢਾ ਥੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਅਨੂ।
ਅਨੂ ਵਾਧਾ ਹੋਇਆ, ਸਨੀ ਨੇ ਦਸ ਹਜ਼ਾਰ ਵਾਲਾ ਪਹਿਲਾ ਜੱਫਾ ਲਾ ਦਿੱਤਾ ਮੇਰੇ ਵੀਰੋ। ਉਧਰ ਬਿੱਟੂ ਅੱਚਰ ਵਾਲੀਆ ਪੁੱਜਾ ਹੇਠਲੀ ਤੋਂ, ਸਾਹਮਣੇ ਦੁੱਗਾ ਵਾਲਾ, ਖੁਸ਼ੀ ਦੁੱਗਾ ਵਾਲਾ। ਉਸਤਾਦ ਜੀ ਕਰਿਓ ਗੱਲ ਤੁਸੀਂ ਆਪਣੇ ਅੰਦਾਜ਼ ਦੇ ਵਿੱਚ।
ਲਓ ਕਿ ਫੈਨ ਜਿਹਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਦੁੱਗਾ ਵਾਲਾ।
ਅਮਰਜੀਤ ਬਰਾੜ ਸੋਨਾ, ਨਾਲ ਸੁੱਖ ਹੋਸ਼ਾ, ਬਲਵਿੰਦਰ ਸਿੰਘ ਜੀ ਗਿੱਲ ਤੇ ਨਾਲ ਸਾਡੇ ਸੰਦੀਪ ਕੈਨੇਡਾ ਸੀਫ ਆਸਟ੍ਰੇਲੀਆ, ਉਹਨਾਂ ਵੱਲੋਂ ਸੁਖ ਬਰਾੜ ਜੀ ਕਹਿੰਦੇ ਇੱਕੀ ਹਜ਼ਾਰ। ਬੱਗਿਆਂ ਵਾਲਾ, ਬੱਗਿਆਂ ਵਾਲਾ, ਆਹ ਟੱਕਰ ਦੁਨੀਆ ਦੀ ਸਿਰੇ ਦੀ ਟੱਕਰ ਹੈ। ਆਹ ਟੱਕਰ, ਆਹ ਚੱਕਰ ਕਿਤੇ ਕਿਤੇ ਚੱਲਦਾ, ਪਰ ਅੱਜ ਪੱਤੋ ਦੇ ਮੇਲੇ ਤੇ ਚੱਲ ਗਿਆ ਮੇਰੇ ਵੀਰੋ ਬੱਗੇ ਪਿੰਡ ਵਾਲਾ। ਸਰਾ ਸਰਾ
ਕਮਾਲ ਕਰ ਗਿਆ, ਵਾਹ ਵਾਹ।
ਕਿ ਖਾੜੀ ਟੀਮ ਦਾ ਰੇਡਰ ਦਾ ਨੰਬਰ ਹੈ, ਆਹ ਨੰਬਰ ਵੀ ਹੋਲਡ ਹੋਇਆ ਹੈ। ਸੇਠੀ ਜੀ ਕਰਿਓ ਚੈੱਕ, ਸਾਡਾ ਲਾਲਾ ਤੁੰਗ ਵਾਲੀ ਵਾਲਾ ਪ੍ਰਸਿੱਧ ਖਿਡਾਰੀ ਤੇ ਸੇਠੀ ਦੁਸਾਰਨਾ ਉਸਤਾਦ ਦੀ ਖੁਸ਼ੀ
ਲਾ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਆ ਟੱਕਰ ਦੀ ਕੋਸ਼ਿਸ਼ ਕਰਦਾ, ਕਮਾਲ ਹੋਈ ਪਈ, ਫੜਿਆ ਗਿਆ ਗੁੱਟ, ਹੁਣ ਜਾਨ ਸ਼ਿਕੰਜੇ ਅੰਦਰ ਹੈ, ਨੰਬਰ ਬੜਾ ਕੀਮਤੀ ਹੋਊਗਾ। ਤੇ ਜਿਹੜੇ ਖੁਸ਼ੀ ਦੇ ਦੀਵਾਨੇ ਨੇ ਉਹ ਤਾੜੀਆਂ ਦੀ ਜ਼ੋਰਦਾਰ ਕਹਿੰਦੇ ਬਰਸਾਤ ਕਰਨ ਵਾਲੀ ਗੱਲ ਕਰਨਗੇ ਮੈਦਾਨ ਦੇ ਵਿੱਚ। ਬੱਲੇ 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 ਪੁਆਇੰਟ। ਇਹ ਹੈ ਖੁਸ਼ਦੀਪ ਸਿੰਘ
ਖੁਸ਼ੀ ਦੇ ਗੱਭਰੂ ਨੇ ਅਗਲੀ ਰੇਡ। ਉਹ ਦੁੱਗਾ ਵਾਲਾ ਕੌਣ ਕੌਣ ਚਾਹੁੰਦੇ ਆ ਵੀ ਟੱਚ ਲਵੇ ਖੁਸ਼ੀ ਨੂੰ, ਕਿੰਨਾ ਕੁ ਪਿਆਰ ਕਰਦੇ। ਖੁਸ਼ਦੀਪ, ਖੁਸ਼ਦੀਪ ਮੇਰੇ ਵੀਰੋ, ਅੱਜ ਦੁਨੀਆ ਦੇ ਵਿੱਚ ਚਰਚਾ ਛਿੜ ਗਈ ਜਦ ਮੇਜਰ ਲੀਗ ਬਣੀ ਤੇ ਪਹਿਲਾ ਕੱਪ ਇੱਥੇ ਖੇਡਿਆ। ਅੱਜ ਵੀ ਸ਼ੁਰੂਆਤ ਦੁਨੀਆ ਦਾ ਚਹੇਤਾ, ਸਭ ਤੋਂ ਵੱਧ ਦੀਵਾਨੇ ਕਹਿੰਦੇ ਕਬੱਡੀ ਦੇ ਵਿੱਚ ਇਸ ਨੌਜਵਾਨ ਨੇ ਬਣਾਏ ਐ। ਇਹ ਹੈ ਖੁਸ਼ਦੀਪ ਗਿੱਲ, ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਕਿ ਲੋਕ ਦੀਵਾਨੇ ਕਿਸ ਨੂੰ ਯਾਰੋ ਕਰਨੇ ਆਉਂਦੇ ਨੇ।
ਸਿਰੇ ਸਿਰੇ ਦੇ ਰੇਡਰ ਜੀ ਨੂੰ
ਵਿੱਚ ਹੈ ਮੈਦਾਨੇ ਜਿਹੜਾ ਫੱਟੇ ਚੱਕਦਾ, ਆਓ ਵੇਰ ਕੇ ਕਬੱਡੀ ਪਾਉਂਦਾ, ਪਿੰਡ ਦਿੜਬਾ ਹੈ ਜੱਟ ਦਾ।
ਵੇਰ ਕੇ ਕਬੱਡੀ ਪਾਉਂਦਾ, ਪਿੰਡ ਦਿੜਬਾ ਹੈ ਜੱਟ ਦਾ। ਸੁਖ ਖੋਸਾ, ਸੋਨਾ ਪੱਤੋ, ਅਮਰਜੀਤ ਕਹਿੰਦੇ ਦਸ ਹਜ਼ਾਰ ਵਾਲਾ ਦੂਜਾ ਜਫਾ ਖੇਡ ਮੈਦਾਨ ਦੇ ਵਿੱਚ ਕਾਲੇ ਸੰਘਿਆਂ ਵਾਲਾ ਸਿਰਾ ਲਾ ਗਿਆ ਪੱਤੋ ਦੇ ਮੇਲੇ ਤੇ। ਉਹ ਮਾਲਵੇ ਵਾਲਿਓ ਜਫਾ ਵਧੀਆ।
ਦਾ Brar U S A, Raja Rao K U S A, Hardeep Nangal Punjab police, Dhanna Nangal Punjab police, A S I Sardar Harjinder Singh ji Burj Duggan ਵਾਲਾ।
ਲਓ ਖੁਸ਼ੀ ਮੇਰੇ ਵੀਰੋ, ਬੱਲੇ ਬੱਲੇ ਕਰਵਾ ਗਿਆ ਖੁਸ਼ਦੀਪ ਸਿਰੇ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।